ਭਾਜੀ ਰੋਣਾ ਕੀ ਕਹਿੰਦਾ, ਮੇਰਾ ਪੁੱਤ ਰੋਣ ਲੱਗ ਗਿਆ ਮੈਨੂੰ ਦੇਖ ਕੇ। ਆ ਗਲਾ ਘੁੱਟਿਆ ਜੀ, ਡਾਂਗਾ ਰੱਖ ਰੱਖ ਕੇ। ਭਾਜੀ ਚੱਡੇ ਵੀ ਪਾੜੇ ਪਏ ਆ, ਲੱਤਾਂ ਵੀ ਤੋੜੀਆਂ ਪਈਆਂ ਉਹਦੀਆਂ। ਪ੍ਰਾਈਵੇਟ ਜਗ੍ਹਾ ਤੇ ਬੂਟ ਰੱਖ ਰੱਖ ਕੇ ਦੱਬਿਆ। ਹਾਲਾਤ ਦੇਖੋ ਤੁਸੀਂ ਭਾਜੀ, ਉਹਦੀ ਲਾਸ਼ਾਂ ਪਾਈਆਂ ਪਈਆਂ ਨੇ, ਹਲੇ ਤੱਕ ਲਾਸ਼ਾਂ ਪਾਈਆਂ ਪਈਆਂ ਨੇ। ਆ ਪੁਲਿਸ ਵਾਲਿਆਂ ਨੇ ਕੁੱਟਿਆ ਮੇਰੇ ਮੁੰਡੇ ਨੂੰ। ਆਹ ਦੇਖੋ, ਉਹਦਾ ਬੁਰਾ ਹਾਲ ਕੀਤਾ ਵੀ ਅੱਖਾਂ ਸੁੱਜੀਆਂ ਪਈਆਂ, ਬੁੱਲ ਪਾੜੇ ਪਏ ਆ। ਦੇਖੋ, ਇਹ ਕੋਈ ਚੋਰ ਸੀਗਾ ਜਿਹਨੂੰ ਮਾਰਦੇ ਪਏ ਸੀਗੇ। ਆਹ ਦੇਖੋ ਭਾਜੀ, ਕੰਨ ਦੇਖੋ, ਕੰਨ।
ਕੰਨ 'ਚ ਖੂਨ ਨਿਕਲਦਾ ਪਿਆ ਹੈ।
ਹਾਂ, ਆਹ ਦੇਖੋ, ਆਹ ਇੱਧਰ ਕੰਨ ਦੇਖੋ ਭਾਜੀ, ਆਹ ਦੇਖੋ, ਆਹ ਕੰਨ ਪੱਟੇ ਆ ਜੀ।
ਨਾ ਛੇੜ।
ਆਹ ਬਾਹਾਂ ਇੱਧਰ, ਆਹ ਦੇਖੋ, ਆਹ ਦੂਜੀ ਬਾਂਹ ਦੇਖ ਲਓ ਭਾਜੀ। ਆਹ ਬਹੁਤ ਬੁਰਾ ਹਾਲ ਕੀਤਾ ਯਾਰ ਮੇਰੇ ਮੁੰਡੇ ਦਾ ਇਹਨਾਂ ਨੇ ਮਾਰ ਮਾਰ ਕੇ।
ਹਾਂਜੀ ਹਾਂਜੀ।
ਫਿਰ ਬੱਚਾ ਗਲਤ ਤੇ ਪਾਸੇ ਨਹੀਂ ਤੁਰੂਗਾ, ਕਿਹੜੇ ਪਾਸੇ ਤੁਰੂਗਾ?
ਗੱਡੀ ਦੇ ਵਿੱਚ ਬੈਠਾ ਇਹ ਉਹੀ ਨੌਜਵਾਨ ਪ੍ਰੇਮ ਸ਼ਰਮਾ ਹੈ ਜੋ ਕਿ ਬੀਤੇ ਦਿਨੀ ਆਪਣੇ ਇੱਕ ਸਾਥੀ ਦੇ ਨਾਲ ਲੁਧਿਆਣਾ ਦੇ ਰੱਖਬਾਗ ਪਾਰਕ ਦੇ ਵਿੱਚ ਬੈਠਾ ਹੋਇਆ ਸੀ, ਜਿਸ ਦੌਰਾਨ ਸਿਵਲ ਵਰਦੀ ਦੇ ਵਿੱਚ ਆਏ ਪੁਲਿਸ ਮੁਲਾਜ਼ਮਾਂ ਨੇ ਮੁੰਡੇ ਨੂੰ ਉੱਥੋਂ ਚੁੱਕਿਆ ਤੇ ਥਾਣੇ ਲੈ ਗਏ, ਜਿਸ ਤੋਂ ਬਾਅਦ ਮੁੰਡੇ ਦੀ ਹਾਲਤ ਅਜਿਹੀ ਹੋ ਗਈ ਕਿ ਉਸ ਦੇ ਪਿੰਡੇ ਉੱਤੇ ਨੀਲ ਦੇਖ ਪਰਿਵਾਰਕ ਮੈਂਬਰਾਂ ਦੇ ਹੋਸ਼ ਫਾਕਤਾ ਹੋ ਗਏ। ਇਸ ਬਾਬਤ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਪਰਿਵਾਰਕ ਮੈਂਬਰਾਂ ਨੇ ਲੁਧਿਆਣਾ ਦੇ ਥਾਣਾ ਡਿਵੀਜ਼ਨ ਨੰਬਰ 8 ਦੀ ਪੁਲਿਸ ਉੱਤੇ ਗੰਭੀਰ ਇਲਜ਼ਾਮ ਲਗਾਉਂਦੇ ਹੋਏ ਕਿਹਾ ਕਿ ਪੁਲਿਸ ਮੁਲਾਜ਼ਮਾਂ ਨੇ ਸਾਡੇ ਮੁੰਡੇ ਨਾਲ ਬੁਰੀ ਤਰ੍ਹਾਂ ਬੇਵਜ੍ਹਾ ਕੁੱਟਮਾਰ ਕੀਤੀ ਹੈ ਤੇ ਮੁੰਡੇ ਨੂੰ ਕੁੱਟ-ਕੁੱਟ ਕੇ ਲਾਲ ਕਰ ਦਿੱਤਾ।
ਦੇਖਦਾ ਸਹੀ।
ਬੰਦ ਕਰਿਓ, ਬੰਦ ਕਰਿਓ, ਬੰਦ ਕਰੋ।
ਇਹ ਤਾਂ ਭਾਜੀ ਬਰਫ਼ ਦੇ ਨਾਲ ਉਹਨਾਂ ਨੇ ਮੈਨੂੰ ਕਿਹਾ, ਕਹਿੰਦਾ ਬਰਫ਼ ਕਰਾ ਦੋ, ਬਰਫ਼ ਦਾ ਟਕੋਰ ਕਰੀ ਘਰੇ ਜਾ ਕੇ। ਕਹਿੰਦਾ ਜੇ ਕਿਤੇ ਤੂੰ ਕਦੇ ਲੈ ਕੇ ਗਿਆ ਇਹਨੂੰ ਪੁਲਿਸ ਹਸਪਤਾਲ ਲੈ ਕੇ ਗਿਆ, ਕਿਤੇ ਵੀ ਲੈ ਕੇ ਗਿਆਗਾ, ਕਹਿੰਦਾ ਤੇਰੇ ਤੇ ਪਰਚਾ ਡਬਲ ਪਾ ਕੇ, ਕਹਿੰਦਾ ਤੈਨੂੰ ਇਹੋ ਜਿਹੇ ਕੇਸਾਂ 'ਚ ਫਸਾਊਂਗਾ, ਤੂੰ ਚੇਤੇ ਰੱਖੇਗਾ।
ਕੌਣ ਕਹਿੰਦਾ? ਪੁਲਿਸ ਮੁਲਾਜ਼ਮ ਕਹਿੰਦਾ?
ਇਹ ਪੁਲਿਸ ਵਾਲੇ ਨੇ ਇਹ ਲਫ਼ਜ਼ ਹੈ ਜੀ।
ਅੱਛਾ।
ਹਾਂਜੀ, ਉਹਨਾਂ ਨੇ ਇਹ ਗੱਲ ਕਹੀ ਆ। ਆਹ ਦੇਖੋ ਇੱਧਰ, ਆਹ ਦੇਖੋ ਉੱਪਰ, ਆਹ ਕੰਨ ਦੇਖੋ ਜੀ ਇਹਦੇ, ਆਹ ਲੋ, ਆਹ ਸਿਰ ਦੇ ਰੋਵੜੇ ਦੇਖੋ ਕਿੱਡੇ ਕਿੱਡੇ ਪਾਏ ਪਏ ਆ ਮਾਰ ਮਾਰ। ਆ ਬਾਂਹ ਤੋੜੀ ਪਈਆਂ ਪਈਆਂ ਵਾ, ਆਹ ਲਾਠੀ ਚਾਰਜ ਹੋਇਆ। ਹੁਣ ਤੁਹਾਨੂੰ ਮੈਂ ਲੇਡੀਜ਼ ਖੜੇ, ਮੈਂ ਤੁਹਾਨੂੰ ਚੀਜ਼ਾਂ ਪ੍ਰਾਈਵੇਟ ਜਗ੍ਹਾ ਤੇ ਦਿਖਾਵਾਂ, ਇਹ ਜਿਹੇ ਕੰਮ ਹੋਇਆ ਹੋਇਆ ਭਾਜੀ ਇਹਦੇ ਨਾਲ।
ਅੱਛਾ।
ਏਦਾਂ ਮਾਰੀਦਾ ਯਾਰ ਬੱਚੇ ਨੂੰ? ਇਹਨੇ ਕਿਹੜਾ ਕੋਈ ਕਤਲ ਕੀਤਾ ਸੀ ਕਿਸੇ ਨੇ, ਕੋਈ ਭੈਣ ਕੋਈ ਕੁਛ ਕੀਤਾ ਸੀ, ਧੱਕਾ ਕੀਤਾ ਸੀਗਾ।
ਬੰਦੇ ਨੂੰ ਸਸਪੈਂਸ ਕਰਨਾ ਚਾਹੀਦਾ।
ਮੈਂ ਕਹਿੰਦਾ ਸਸਪੈਂਡ ਕਰਾਵਾਂਗਾ, ਮੈਂ ਕਰਾਉਂਗਾ ਭਰਾ ਵੀ, ਮੇਰਾ ਸਾਰਾ ਕੁਝ ਵਿਕ ਜਾਵੇ, ਮੇਰਾ ਜੋ ਮਰਜ਼ੀ, ਮੇਰੇ ਕੋਲ ਜੋ ਕੁਛ ਹੈ ਮੇਰਾ ਵਿਕ ਜੀ, ਮੈਂ ਆਪਣੇ ਪੁੱਤ ਨੂੰ ਸਵਾਦ ਦਵਾਉਂਗਾ। ਇਹ ਸਾਰੇ ਬੰਦਿਆਂ ਨੂੰ ਮੈਂ ਸਸਪੈਂਡ ਕਰਾਉਂਗਾ।
ਅੱਛਾ, ਕੰਨ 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 ਦਿਖਾਈ ਵੀਰ ਉਧਰ।
ਕੰਨ ਦੇਖੋ ਭਾਜੀ, ਖੂਨ ਲੱਗਾ ਕੰਨ ਲੈ ਜਾਓ।
ਨਹੀਂ, ਉਧਰ ਉਧਰ ਉਧਰ।
ਆਹ ਦੇਖੋ, ਆਹ ਦੇਖੋ, ਆਹ ਗਲਾ ਘੁੱਟਿਆ ਜੀ, ਡਾਂਗਾ ਰੱਖ ਰੱਖ ਕੇ, ਹੈ ਪ੍ਰਾਈਵੇਟ ਜਗ੍ਹਾ ਤੇ ਬੂਟ ਰੱਖ ਰੱਖ ਕੇ ਦੱਬਿਆ। ਏਦਾਂ ਦਾ ਬੱਚਾ ਉਹ ਪੁਲਿਸ ਵਾਲੇ ਆ ਇਹ।
ਪਾ ਦੋ ਭਾਈ ਟੀ-ਸ਼ਰਟ।
ਇਹਦਾ ਗੁੰਡਿਆਂ ਨਾਲੋਂ ਵੱਧ ਹੋ ਗਏ। ਗੁੰਡੇ ਵੀ ਇਹਨੇ ਸੋਚਣਗੇ ਮਾਰਨ ਲੱਗਿਆ ਵੀ ਨਹੀਂ ਯਾਰ ਬੱਚਾ ਵਾ, ਕੋਈ ਛੱਡੋ ਪਰੇ। ਇਹਨਾਂ ਨੇ ਤਾਂ ਉਹ ਵੀ ਨਹੀਂ ਦੇਖਿਆ ਹੈਗਾ।
ਆਜੋ ਭਾਈ, ਸਿਵਲ ਆਜੋ।
ਮੈਂ ਇਨਸਾਫ ਮੰਗਦਾ ਪਿਆ ਭਰਾਵਾ, ਮੈਂ ਹੱਥ ਜੋੜ ਕੇ ਬੇਨਤੀ ਕਰਦਾ ਮੇਰੇ ਬੱਚੇ ਨਾਲ ਇਨਸਾਫ ਹੋਵੇ। ਇਹ ਜਿਹੜੇ ਜਿਹੜੇ ਪੁਲਿਸ ਵਾਲੇ ਨੇ ਇਹਨਾਂ ਨੂੰ ਮਾਰਿਆ ਨਾ, ਉਹਨਾਂ ਨੂੰ ਸਸਪੈਂਡ ਕਰਾਉਣਾ ਹੀ ਚਾਹੀਦਾ ਵਾ।
ਮੈਂ ਠੀਕ ਹੈ।
ਭਾਈ ਮੇਰਾ ਨਾਮ ਪ੍ਰਦੀਪ ਕੁਮਾਰ ਸ਼ਰਮਾ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਭਾਈ ਹੈਪੋ ਰਿਸ਼ੀ ਨਗਰ ਬਾਈ ਬਲੋਕ ਦੇ।
ਕੀ ਗੱਲਬਾਤ ਹੋਈ ਹੈ, ਮੁੰਡੇ ਨੂੰ ਲੈ ਕੇ ਆਏ ਹਸਪਤਾਲ?
ਭਾਜੀ ਹਸਪਤਾਲ ਇਹ ਲੈ ਕੇ ਆਇਆ ਸੀਗਾ ਜੀ, ਮੇਰਾ ਬੇਟਾ ਨਾ ਚੋੜਾ ਵਿਹਾਰ ਜਾਂਦਾ ਪਿਆ ਸੀ, ਪਰਸੋਂ ਸ਼ੁੱਕਰਵਾਰ ਦੀ ਗੱਲ ਹੈ ਜੀ। ਠੀਕ ਹੈ ਜੀ, ਇਹ ਲੈਣ ਗਿਆ, ਉਹ ਤੁਹਾਨੂੰ ਪਤਾ ਬੱਚੇ ਅੱਜ ਕੱਲ੍ਹ ਰੀਲਾਂ ਬਣਾਉਂਦੇ ਆ। ਇਹ ਰੱਖਬਾਗ ਦੇ ਮੋੜ ਤੇ ਰੱਖਬਾਗ ਖੜ੍ਹ ਕੇ ਰੀਲ ਬਣਾ ਰਿਹਾ ਸੀਗਾ ਜੀ। ਪਿੱਛੋਂ ਸਿਵਲ ਵਰਦੀ 'ਚ ਇੱਕ ਬੰਦਾ ਆਇਆ, ਉਹਨੇ ਨਾਲ ਕੁੜੀ ਸੀ ਉਹਦੇ, ਮੋਟਰਸਾਈਕਲ ਤੇ ਆਇਆ, ਇਹਨੂੰ ਕਹਿੰਦਾ ਮੋਟਰਸਾਈਕਲ ਕਿਹਦਾ ਵਾ? ਠੀਕ ਹੈ ਜੀ, ਉਹਨੇ ਕਿਹਾ ਜੀ, ਇਹ ਕਹਿੰਦਾ ਮੇਰਾ ਹੈਗਾ ਜੀ। ਠੀਕ ਹੈ ਜੀ, ਉਹਨੇ ਇਹ ਕੀਤਾ, ਉਹਨਾਂ ਨੇ ਬਾਅਦ ਚ ਉਹਦੀ ਜੇਬਾਂ ਤਲਾਸ਼ਾਂ ਲੱਗ ਗਿਆ ਮੇਰੇ ਮੁੰਡੇ ਦੀਆਂ। ਕਹਿੰਦਾ ਉਹਨੂੰ ਪਤਾ ਨਹੀਂ ਸਿਵਲ ਵਰਦੀ 'ਚ ਸੀਗਾ ਭਾਜੀ, ਉਹਨੂੰ ਕਿਹੜਾ ਪਤਾ ਬੱਚੇ ਨੂੰ ਵੀ ਇਹ ਮੁਲਾਜ਼ਮ ਹੈ ਕੌਣ ਹੈ ਇਹ। ਉਹਨੇ ਇੱਦਾਂ ਦਾ ਧੱਕਾ ਮਾਰਤਾ, ਉਹਨੇ ਉਹਨੂੰ ਕਹਿੰਦਾ ਚੱਲ ਜਾ, ਉਸ ਟਾਈਮ ਉਹਨੇ ਜਾਣ ਦਿੱਤਾ, ਜਾਮਾ ਪਤਾਸ਼ੀ ਲੈਣ ਲੱਗ ਗਿਆ। ਪੈਸੇ ਸੀਗੇ 500 ਰੁਪਏ ਮੇਰੇ ਤੋਂ ਲੈ ਕੇ ਆਇਆ ਸੀਗਾ, ਕਹਿੰਦਾ ਪਾਪਾ ਮੈਂ ਬੂਟ ਲੈ ਕੇ ਆਉਣੇ ਆ। ਠੀਕ ਆ ਜੀ, ਉਹ ਬੂਟ ਲੈਣ ਗਿਆ ਸੀ, 50 ਰੁਪਏ ਦਾ ਉਹਨੇ ਤੇਲ ਪਵਾਇਆ ਵਾ, 450 ਰੁਪਏ ਦੀ ਜੇਬ ਦੇ ਵਿੱਚ ਸੀਗਾ, ਉਹ ਵੀ ਉਹਨਾਂ ਨੇ ਕੱਢ ਲਿਆ ਗਾ। ਉਹ ਕੱਢ ਕੇ ਉਹ ਜਨਾਨੀ ਕੁੜੀ ਨੂੰ ਦੇ ਦਿੱਤਾ ਜਿਹੜੀ ਉਹਦੀ ਮੈਡਮ ਨਾਲ ਸੀਗੀ। ਠੀਕ ਹੈ ਜੀ, ਉਹਨੇ ਮੈਡਮ ਨੂੰ ਭੇਜਤਾ, ਇਹਨਾਂ ਨੂੰ ਇਸ ਕਰਕੇ ਛੱਡ ਦਿੱਤਾ ਉਹਨਾਂ ਨੇ ਜੀ। ਠੀਕ ਹੈ ਜੀ, ਫਿਰ ਬਾਅਦ 'ਚ ਉਹਨਾਂ ਨੇ ਫੋਨ ਕੀਤਾ, ਥਾਣੇ ਕੀਤਾ, ਪੁਲਿਸ ਵਾਲਿਆਂ ਨੂੰ ਬੁਲਾ ਕੇ ਮੇਰੇ ਪੁੱਤ ਨੂੰ ਥਾਣੇ ਲੈ ਗਏ ਚੱਕ ਕੇ ਜੀ। ਉੱਥੇ ਜਾ ਕੇ ਉਹਦੇ ਨਾਲ ਇੰਨੀ ਗੰਦੀ ਕੁੱਟਮਾਰ ਕੀਤੀ ਯਾਰ, ਇਹ ਤਾਂ ਜਾਨਵਰ ਸੀਗਾ ਮੇਰਾ ਬੱਚਾ ਉਹ ਯਾਰ, ਉਹ ਇੰਨਾ ਜ਼ਬਰਦਸਤ, ਇੰਨਾ ਗੰਦ, ਜਿਹੜਾ ਗੰਦਾ ਸਥਾਨ ਜਿੱਥੇ ਉਹਨੂੰ ਪਾ ਕੇ ਲੰਬੇ ਪਾ ਕੇ ਉਹਨੂੰ ਕੁੱਟਿਆ ਫਲਾਨਾ ਕੀਤਾ ਵਾ, ਇਹ ਕੋਈ ਜਾਨਵਰ ਥੋੜ੍ਹੀ ਸੀਗਾ।
ਕਿੰਨਾ ਕੁੱਟਿਆ? ਕਿਹੜਾ ਥਾਣਾ ਪੈਂਦਾ? ਕਿਹੜੇ ਥਾਣੇ?
8 ਨੰਬਰ ਥਾਣੇ 'ਚ ਲੈ ਗਏ ਸੀ ਭਾਜੀ ਇਹ।
ਕਿਦੋਂ ਦੀ ਗੱਲ?
8 ਇਹ ਭਾਜੀ ਸ਼ੁੱਕਰਵਾਰ ਦੀ ਗੱਲ ਹੈ ਜੀ।
ਇੱਕ ਰਾਤ ਰੱਖਿਆ ਮੁੰਡੇ ਨੂੰ ਥਾਣੇ?
ਆ ਰਾਤ ਨੂੰ ਰੱਖਿਆ ਸਰ 1 ਘੰਟਾ, ਇਹਨਾਂ ਨੇ ਮੈਨੂੰ ਫੋਨ ਵੀ ਨਹੀਂ ਕੀਤਾ। ਮੇਰੇ ਪੁੱਤ ਨੇ ਕਿਹਾ ਮੇਰੇ ਮੰਮੀ ਡੈਡੀ ਨੂੰ ਬੁਲਾ ਲਓ ਇੱਥੇ, ਉਹਨਾਂ ਨੇ ਬੁਲਾਇਆ ਵੀ ਨਹੀਂਗਾ ਮੇਰੇ ਬੱਚੇ। ਮੈਂ ਤਾਂ ਮੈਨੂੰ ਸ਼ੁਕਰ ਕਰੋ ਮੈਨੂੰ ਬਾਹਰੋਂ ਕਦੋਂ ਫੋਨ ਆਇਆ ਵੀ ਤੁਹਾਡੇ ਬੱਚੇ ਨੂੰ ਚੱਕ ਕੇ ਲੈ ਗਿਆ। ਭਾਜੀ ਜਦੋਂ ਮੈਂ ਉੱਥੇ ਪਹੁੰਚਿਆ ਉਹਦਾ ਇੰਨਾ ਇੰਨਾ ਬੁਰਾ ਹਾਲ ਕੀਤਾ ਹੋਇਆ ਸੀ ਇਹਨਾਂ ਨੇ, ਬਹੁਤ ਬੁਰਾ ਹਾਲ ਕੀਤਾ ਭਾਜੀ।
ਰੋਣਾ ਆਉਂਦਾ ਸੀ? ਰੋਣਾ ਆਉਂਦਾ ਸੀ ਦੇਖ ਕੇ?
ਰੋਣਾ ਹੀ ਕਹਿੰਦਾ, ਮੇਰਾ ਪੁੱਤ ਰੋਣ ਲੱਗ ਗਿਆ ਮੈਨੂੰ ਦੇਖ ਕੇ।
ਅੱਛਾ ਭਾਜੀ, ਹੁਣ ਹਾਲਾਤ ਕਿੱਦਾਂ, ਹਾਲਤ ਕਿੱਦਾਂ ਦੀ ਹੈ?
ਹਾਲਾਤ ਦੇਖੋ ਤੁਸੀਂ ਭਾਜੀ, ਉਹਦੀ ਲਾਸ਼ਾਂ ਪਾਈਆਂ ਪਈਆਂ ਨੇ, ਹਲੇ ਤੱਕ ਲਾਸ਼ਾਂ ਪਾਈਆਂ ਪਈਆਂ ਨੇ, ਤੱਕ ਨਹੀਂ ਲਾਸ਼ਾਂ ਪਾਇਆ ਉਹਨੇ, ਹਲੇ ਤੱਕ ਲਾਸ਼ਾਂ ਪਾਈਆਂ ਪਈਆਂ। ਉਹਦੇ ਤੋਂ ਤੁਰ ਵੀ ਨਹੀਂ ਹੁੰਦਾ ਨਾ, ਉਹ ਤੋਂ ਬੋਲ ਹੁੰਦਾ ਵਾ, ਉਹਦਾ ਗਲਾ ਦੱਬਿਆ ਹੋਇਆ ਵਾ। ਇੰਨਾ ਜ਼ਬਰਦਸਤ ਉਹਨਾਂ ਨੂੰ ਮਾਰਿਆ ਜਾਂ ਇੰਨਾ ਟੌਰਚਰ ਕਰੀਦਾ ਬੱਚਾ।
ਕੋਈ ਪੁਲਿਸ ਨਾਲ ਗੱਲਬਾਤ ਹੋਈ? ਤੁਸੀਂ ਕਿਹਾ ਕੁਛ ਉਹਨਾਂ ਨੂੰ?
ਸਰ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਮੇਰੇ ਬੱਚੇ ਨੂੰ ਮਾਰਿਆ ਕਾਹਤੋਂ? ਕਹਿੰਦਾ ਤੇ ਉਹ ਮੁਲਾਜ਼ਮ ਨੂੰ ਹੱਥ ਪਾਊਗਾ, ਕਹਿੰਦਾ ਅਸੀਂ ਉਹਨਾਂ ਨੂੰ ਥੱਪੜ ਹੀ ਮਾਰਾਂਗੇ, ਹੋਰ ਇਹਦਾ ਸ਼ਗਨ ਕਰਾਂਗੇ। ਇੰਨੀ ਗੱਲ ਕਹੀ, ਇਹ ਪੁਲਿਸਾਂ ਦੀ ਗੱਲ ਤੇ ਇਹ ਗੱਲ ਕਹਿਣ ਦੀ।
ਨਹੀਂ, ਮੁਲਾਜ਼ਮ ਨਾਲ ਕੋਈ ਧੱਕਾ ਮੁੱਕੀ ਕੀਤੀ ਕੋਈ ਤੁਹਾਡੇ ਮੁੰਡੇ ਨੇ?
ਸਰ ਕੁਛ ਵੀ ਨਹੀਂ, ਉਹ ਬੱਚੇ ਨੇ ਹੁਣ ਸਿਵਲ ਵਰਦੀ, ਸਰ ਤੁਸੀਂ ਸਿਵਲ ਵਰਦੀ ਚੋਂ, ਹੁਣ ਮੈਨੂੰ ਥੋੜ੍ਹੀ ਪਤਾ ਤੁਸੀਂ ਮੁਲਾਜ਼ਮ ਹੋ, ਤੁਸੀਂ ਕੌਣ ਹੋ।
ਨਹੀਂ ਪਤਾ ਲੱਗਦਾ ਮੁਲਾਜ਼ਮ ਕੌਣ।
ਤੁਸੀਂ ਆਣ ਕੇ ਮੇਰੀਆਂ ਜੇਬਾਂ ਫਰੋਲਣ ਲੱਗ ਜਾਓਗੇ, ਮੇਰੇ ਪਰਸ ਕੱਢਣ ਲੱਗ ਜਾਓਗੇ, ਮੇਰਾ ਮੋਬਾਈਲ ਖੋਲੋਗੇ ਆਣ ਕੇ, ਮੈਂ ਗੁੱਸੇ 'ਚ ਆਣ ਕੇ ਤੁਹਾਨੂੰ ਧੱਕਾ ਹੀ ਮਾਰੂੰਗਾ।
ਵਿਰੋਧ ਕਰੋਗੇ? ਹਾਂ।
ਮੈਂ ਬਸ ਧੱਕਾ ਮਾਰਿਆ, ਉਹ ਮੇਰੇ ਬੱਚੇ ਨੇ ਧੱਕਾ ਮਾਰਿਆ ਬਸ, ਉਹਦੇ 'ਚ ਉਹਨੂੰ ਚੱਕ ਕੇ ਲੈ ਗਏ।
ਕੋਈ ਸੀਨੀਅਰ ਪੁਲਿਸ ਅਫਸਰ ਨਹੀਂ ਸੀ, ਉਹਨੇ ਕੀ ਕਿਹਾ?
ਸਰ ਇਹ ਨਹੀਂ ਸੀ ਉੱਥੇ SHO ਸਾਹਿਬ ਪਤਾ ਨਹੀਂ ਗੱਡੀ ਦੇ ਵਿੱਚ ਆਏ ਸੀਗੇ, ਉਹਨਾਂ ਨੇ ਮੇਰੇ ਬੱਚੇ ਨੂੰ ਕਿਹਾ, ਕਹਿੰਦੇ ਵੀ ਤੂੰ ਗੱਡੀ ਦੇ ਵਿੱਚ ਬੈਠ ਜਾ, ਥਾਣੇ ਚੱਲ ਜਾ ਇਹਨਾਂ ਨਾਲ, ਤੈਨੂੰ ਕੁਛ ਨਹੀਂ ਕਹਿਣਗੇ, ਆਪਣੇ ਮੰਮੀ ਡੈਡੀ ਦਾ ਨੰਬਰ ਦੇ ਦੀ, ਆਪਣੇ ਮੰਮੀ ਡੈਡੀ ਦਾ ਨੰਬਰ ਦੇ ਕੇ ਤੈਨੂੰ ਉੱਥੇ ਕਾਰਵਾਈ ਕਰਕੇ ਤੈਨੂੰ ਉਸੇ ਟਾਈਮ ਛੱਡ ਦੇਣਗੇ। ਇਹਨਾਂ ਨੇ ਜੀ ਮੇਰੇ ਪੁੱਤ ਦਾ ਫੋਨ ਖੋਹ ਗਏ, ਫੋਨ ਖੋਹ ਕੇ ਮੈਨੂੰ।
ਹੁਣ ਕੀ ਕਾਰਵਾਈ ਦੀ ਮੰਗ ਕਰਦੇ ਹੋ ਭਾਜੀ?
ਮੈਂ ਕਾਰਵਾਈ ਇਹ ਕਰਦਾ ਜੀ, ਦੇਖੋ ਜਿਵੇਂ ਮੇਰੇ ਬੱਚੇ ਨੂੰ ਮਾਰਿਆ ਨਾ, ਮੈਂ ਤਾਂ ਬੰਦੇ ਜਿੰਨੇ ਜਿਨ੍ਹਾਂ ਨੇ ਕੁੱਟਿਆ ਨਾ, ਮੈਂ ਸਾਰਿਆਂ ਨੂੰ ਸਸਪੈਂਡ ਕਰਾਉਣਾ ਚਾਹੁੰਦਾ ਭਾਜੀ।
ਕਾਰਵਾਈ ਹੋਣੀ ਚਾਹੀਦੀ ਹੈ।
ਕਾਰਵਾਈ ਹੋਣੀ ਚਾਹੀਦੀ ਹੈ ਭਾਜੀ। ਮੈਂ ਇਹ ਰਿਕੁਐਸਟ ਕਰਦਾ ਵਾਂ, ਮੈਂ bhagwant maan ਸਰਕਾਰ ਨੂੰ ਇਹ ਰਿਕੁਐਸਟ ਕਰਦਾ ਵਾਂ ਭਾਜੀ, ਇਹੋ ਜਿਹੇ ਬੰਦਿਆਂ ਤੋਂ ਬਚੋ ਯਾਰ, ਜਿਹੜੇ ਇਸ ਟਾਈਮ ਵਿੱਚ ਬੈਠੇ ਆ, ਬੱਚਿਆਂ ਨੂੰ ਮਾਰ ਮਾਰ ਕੇ ਬੁਰਾ ਹਾਲ ਕਰ, ਫਿਰ ਬੱਚਾ ਗਲਤ ਤੇ ਪਾਸੇ ਨਹੀਂ ਤੁਰੂਗਾ, ਕਿਹੜੇ ਪਾਸੇ ਤੁਰੂਗਾ?
ਕਿੱਧਰ ਚੱਲੋ?
ਉਹਦਾ ਮੂੰਹ ਜਵਾੜਾ ਹਿੱਲਿਆ ਪਿਆ, ਗਰਦਨ ਦੱਬੀ ਦੇਖੋ ਉਹਦੀ।
ਉਹ ਮੂੰਹ ਪੱਕਾ ਕੁੱਟਿਆ ਵਾ।
ਪੁਲਿਸ ਵਾਲਿਆਂ ਨੇ ਮਾਰਿਆ?
ਹਾਂਜੀ।
ਇਹ ਜਵਾਬ ਦੇਣ ਜੋਗਾ ਹੈਗਾ?
ਮੈਂ ਪੁੱਛਦਾ, ਪੁਲਿਸ ਵਾਲਿਆਂ ਨੇ ਕੁੱਟਿਆ?
ਹਾਂਜੀ।
ਕਿੰਨੇ ਸੀਗੇ ਉਹ, ਕਿੰਨੇ ਜਣੇ?
ਤਿੰਨ ਜਾਣੇ, ਚਾਰ ਜਾਣੇ।
ਚਾਰ ਜਣੇ। ਕੀ ਕਹਿੰਦੇ, ਕਿਉਂ ਕੁੱਟਿਆ?
ਹਾਂਜੀ। ਮੈਂ ਤਾਂ ਉੱਥੇ ਫੋਟੋ ਕਰਾਉਣ ਗਿਆ ਸੀ ਜੀ, ਫੋਟੋ ਖਿੱਚਣ ਗਿਆ ਸੀ।
ਹੂੰ ਹੂੰ ਹੂੰ
ਉਹਨਾਂ ਨੇ ਕੁੱਟਿਆ ਬਹੁਤ ਜੀ। ਉਹ ਕਹਿੰਦੇ ਨੰਬਰ ਪਲੇਟ ਹੈ ਨਹੀਂ ਗੀ। ਮੈਂ ਕਿਹਾ ਯਾਰ, ਉਹਨਾਂ ਨੇ ਗਲਾ ਕੁੱਟਿਆ ਨਾਲ ਹੀ।
ਕਿੰਨਾ ਕੁੱਟਿਆ?
ਬਹੁਤ ਜ਼ਿਆਦਾ ਕੁੱਟਿਆ ਜੀ, ਤਿੰਨ ਜਾਣੇ, ਚਾਰ ਜਾਣੇ ਜੀ।
ਕਾਰਨ ਕਿਉਂ ਕੱਟਿਆ, ਕੋਈ ਕਿਉਂ ਲੈ ਕੇ ਗਏ, ਤੁਹਾਨੂੰ ਪਤਾ ਲੱਗਾ ਕੁਝ?
ਨਹੀਂ, ਕੁਛ ਨਹੀਂ ਪਤਾ ਜੀ।
ਬਿਨਾਂ ਗੱਲ ਤੋਂ ਲੈ ਗਏ?
ਬਿਨਾਂ ਗੱਲ ਤੋਂ ਲੈ ਗਏ ਜੀ।
ਕਾਹਦੇ ਨਾਲ ਕੁੱਟਿਆ, ਕਾਹਦੇ ਨਾਲ?
ਹੂੰ
ਡੰਡੇ ਸੀ,
ਭਾਜੀ ਡਾਂਗਾ
ਹੂੰ
ਡਾਂਗਾ ਸੀ ਉਹਨਾਂ ਦੇ,
ਨਾਲ, ਸੋਟਿਆਂ ਨਾਲ ਮਾਰਿਆ ਜੀ।
ਹੂੰ ਹੂੰ ਕਿੰਨੀ ਦੇਰ ਕੁੱਟਿਆ ਤੁਹਾਨੂੰ?
40 ਵਾਲੀ ਡਾਂਗਾ ਜੀ ਸੀ। ਬਾਅਦ ਉਹਨਾਂ ਨੇ ਬਹੁਤ ਕੁੱਟਿਆ ਜੀ। ਘੰਟਾ, ਅੱਧਾ ਘੰਟਾ ਜੀ। ਤੇ 8 ਨੰਬਰ ਡਿਵੀਜ਼ਨ ਵਾਲੇ।
ਕਿਹੜੇ ਥਾਣੇ ਵਾਲੇ ਸੀ? ਨੰਬਰ ਵਾਲੇ।
ਹਾਂ।
ਕੋਈ ਮੁਲਾਜ਼ਮ ਦਾ ਨਾਮ ਪਤਾ ਹੈ ਜਿਹਨੇ ਕੁੱਟਿਆ?
ਨਹੀਂ ਸਰ, ਨਹੀਂ।
ਨਾਮ ਨਹੀਂ ਯਾਦ।
ਨਾਲ ਕੁੜੀ ਸੀ ਜੀ ਉਹਨਾਂ ਦੇ, ਸਿਵਲ ਵਰਦੀ 'ਚ ਨਹੀਂ ਹੈਗੇ ਤੇ
ਕੁੜੀ ਸੀ।
ਤੁਸੀਂ ਇਕੱਲੇ ਸੀ, ਇਕੱਲੇ ਸੀ ਤੁਸੀਂ?
ਪੰਜਾਬ। ਹਾਂਜੀ।
ਇਕੱਲੇ ਸੀ। ਛੱਡਤਾ ਫਿਰ ਬਾਅਦ ਚ ਕਹਿੰਦੇ ਚਲੇ ਜਾ।
ਨਹੀਂ ਉਹ ਜੀ, ਪਾਪਾ ਹੁਣੀ ਆਏ ਫਿਰ ਤਾਂ ਛੱਡਿਆ ਜੀ। ਉਹਨਾਂ ਨੇ ਬਹੁਤ ਕੁੱਟਿਆ ਜੀ, ਬਹੁਤ ਜ਼ਿਆਦਾ ਜੀ।
ਤਾਂ ਛੱਡਿਆ। ਕਿੰਨਾ ਕੁੱਟਿਆ? ਬਹੁਤ ਜ਼ਿਆਦਾ।
ਕਿੰਨੇ ਘੰਟੇ ਥਾਣੇ 'ਚ ਰੱਖਿਆ?
ਹੁਣ ਕਿੱਥੇ, ਕਿੰਨੇ ਘੰਟੇ ਥਾਣੇ ਰੱਖਿਆ?
ਹਾਂਜੀ। ਤੇ ਉਹਨਾਂ ਨੇ ਘੰਟਾ ਮੈਨੂੰ ਕੁੱਟਿਆ ਜੀ ਉਹਨਾਂ ਨੇ।
ਕਿੱਥੇ ਕਿੱਥੇ ਸੱਟ ਲੱਗੀ ਤੁਹਾਡੇ?
ਮੇਰੇ ਆਹ ਚੀਜ਼ਾਂ ਪੱਕੀਆਂ ਪਈਆਂ ਜੀ।
ਦਿਖਾਓ ਕਿੱਥੇ ਕਿੱਥੇ। ਬਹੁਤ ਸਾਰੀ ਜਗ੍ਹਾ ਸੱਟ ਲੱਗੀ, ਉੱਠਿਆ ਵੀ ਨਹੀਂ ਜਾ ਰਿਹਾ।
ਕੱਛਾ ਨਹੀਂ ਪਾਇਆ। ਹਾਂਜੀ, ਆਹ ਪਿੱਠ ਨਹੀਂ ਉੱਠਿਆ ਯਾਰ, ਤਾਂ ਬੈਠਾ ਜੀ ਮੈਂ।
ਮੈਂ ਉਹੀ ਤਾਂ ਕਹਿੰਦਾ ਵਾਂ, ਜੇ ਮੇਰਾ ਬੱਚਾ ਗਲਤ।
ਉਧਰ ਜਦੋਂ ਇਸ ਬਾਬਤ ਪੁਲਿਸ ਅਧਿਕਾਰੀ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਐਸਐਚਓ ਨੇ ਆਪਣੇ ਉੱਪਰ ਲੱਗੇ ਸਾਰੇ ਇਲਜ਼ਾਮਾਂ ਨੂੰ ਸਿਰੇ ਤੋਂ ਨਕਾਰ ਦਿੱਤਾ ਅਤੇ ਕਿਹਾ ਕਿ ਮੁੰਡੇ ਦੇ ਕੋਲੋਂ ਚੋਰੀ ਦਾ ਮੋਟਰਸਾਈਕਲ ਬਰਾਮਦ ਕੀਤਾ ਗਿਆ।
ਦੇਖੋ ਜੀ, ਇੱਦਾਂ ਦੀ ਕੋਈ ਗੱਲ ਨਹੀਂ ਹੈ। ਜਿਹੜੀਆਂ ਇਹ ਗੱਲਾਂ ਤੁਸੀਂ ਸਾਰੀਆਂ ਮੈਨੂੰ ਕਹਿ ਰਹੇ ਹੋ, ਸਾਰੀਆਂ ਝੂਠ ਨੇਗੀਆਂ। ਐਕਚੁਅਲੀ 26 ਤਰੀਕ ਸ਼ਾਮ ਜੇ ਨੂੰ 8, 8:30 ਵਜੇ ਪੈਟਰੋਲਿੰਗ ਦੇ ਦੌਰਾਨ ਉਹਨੂੰ ਲੈ ਕੇ ਆਏ ਸੀ। ਉੱਥੇ ਜਿਹੜੇ ਸਾਡੇ ਮੁੰਡੇ ਪੈਟਰੋਲਿੰਗ ਕਰਦੇ, ਸਾਡੇ ਰੱਖ ਬਾਗ ਕੋਲੇ ਅਕਸਰ ਹੀ ਉੱਥੇ ਮੋਟਰਸਾਈਕਲ ਚੋਰੀ ਹੁੰਦੇ ਆ, ਉੱਥੇ ਰੋਜ਼ ਦਾ ਹੀ ਮੋਟਰਸਾਈਕਲ ਚੋਰੀ ਦਾ। ਫਿਰ ਉੱਥੇ ਅਸੀਂ ਪੱਕੀ ਪੈਟਰੋਲਿੰਗ ਵਗੈਰਾ ਲਾਈ ਹੋਈ ਹੈ। ਸਿਵਲ 'ਚ ਵੀ ਮੁੰਡੇ ਕਰਦੇ ਆ ਸਾਡੇ ਅਤੇ ਉੱਦਾਂ ਵਰਦੀ 'ਚ ਵੀ PCR ਦੀ ਵੀ ਡਿਊਟੀ ਉੱਥੇ ਲੱਗੀ ਹੁੰਦੀ ਹੈ। ਫਿਰ ਜਿਹੜਾ ਕੋਈ ਸ਼ੱਕੀ ਵਹੀਕਲ ਹੁੰਦਾ ਜਾਂ ਪੁੱਛਗਿੱਛ ਆਪਾਂ ਕਰਦੇ ਹਾਂ ਉਹਨਾਂ ਦੀ। ਅਤੇ ਇਹ ਜਿਹੜੇ ਮੁੰਡਾ ਦਾ ਜਿਹੜਾ ਤੁਸੀਂ ਨਾਮ ਲੈ ਰਹੇ ਹੋ, ਇਹ ਦੋ ਜਾਣੇ ਮੁੰਡੇ ਸੀਗੇ। ਇਹਨਾਂ ਦੇ ਨੰਬਰ ਪਲੇਟ 'ਤੇ ਜੇ ਮੋਟਰਸਾਈਕਲ 'ਤੇ ਜਿਹੜੀ ਨੰਬਰ ਪਲੇਟ ਲੱਗੀ ਸੀ, ਉਹਦਾ ਰਿਕਾਰਡ ਨਹੀਂ ਸੀ ਨਿਕਲ ਰਿਹਾ ਸੀ। ਚੈੱਕ ਕਰਕੇ ਦੇਖਿਆ ਸੀ ਔਨਲਾਈਨ, ਗਲਤ ਨਿਕਲਿਆ ਸੀ। ਇੱਕ ਨੰਬਰ ਪਲੇਟ ਲੱਗੀ ਨਹੀਂ ਸੀ ਹੋਈ ਅਤੇ ਇਹਨੂੰ ਸ਼ੱਕ ਇਹ ਫਿਰ ਉੱਥੇ ਜਦੋਂ ਸਾਡੇ ਕੋਂਸਟੇਬਲ ਨੇ ਇਹਦੇ ਤੋਂ ਕਾਗਜ਼ ਮੰਗੇ ਤਾਂ ਇਹ ਬਹਿਸ ਕਰਨ ਲੱਗ ਗਏ। ਇਹਨੂੰ ਇੱਦਾਂ ਲੱਗ ਰਿਹਾ ਸੀ ਜਿਵੇਂ ਕੁਛ ਖਾਧਾ ਪੀਤਾ, ਕਿਉਂਕਿ ਬਹੁਤ ਐਕਸਟਰਾ ਹੀ ਬੋਲ ਰਿਹਾ ਸੀਗਾ ਉਹ। ਅਤੇ ਮੁੰਡੇ ਨਾਲ ਇਹ ਬਹਿਸ ਕਰਨ ਲੱਗ ਗਿਆ, ਇਹਨੇ ਉਹਨੂੰ ਗੰਦੀ ਗਾਲ੍ਹ ਵੀ ਕੱਢੀ। ਚਲੋ ਇਹ ਸੀਗਾ ਵੀ ਇੱਕ ਮੁੰਡਾ ਉੱਥੋਂ ਭੱਜ ਗਿਆ ਜਿਹੜਾ ਇਹਦੇ ਨਾਲ ਸੀਗਾ। ਚਲੋ ਇਹਨੂੰ ਲੈ ਕੇ ਆਏ, ਉਹ ਜਿਹੜਾ ਮੁੰਡਾ ਗਿਆ ਸੀ ਉਹਨਾਂ ਦੇ ਪੇਰੈਂਟਸ ਨੂੰ ਦੱਸਤਾ। ਉਹਨਾਂ ਦੇ ਪੇਰੈਂਟਸ ਨੇ ਆ ਕੇ ਰਿਕੁਐਸਟ ਕੀਤੀ ਵੀ ਮੁੰਡਾ ਸਾਡਾ ਮਾਈਨਰ ਹੈ, ਜਦ ਕਿ ਕੋਈ ਡੇਟ ਆਫ ਬਰਥ the proof ਨਹੀਂ ਸਾਨੂੰ ਦਿੱਤਾ ਸੀਗਾ। ਵੀ ਚਲੋ ਜੀ, ਜਦੋਂ ਤੁਸੀਂ ਬੁਲਾਓਗੇ ਅਸੀਂ ਪੇਸ਼ ਕਰ ਦਾਂਗੇ। ਅਸੀਂ ਵੀ ਹਲੇ ਮੋਟਰਸਾਈਕਲ ਵੈਰੀਫਾਈ ਕਰਾਉਣਾ ਸੀਗਾ ਤਾਂ ਅਸੀਂ ਡਿਟੇਨ ਇਲੀਗਲੀ ਕਰ ਹੀ ਨਹੀਂ ਸਕਦੇ, ਕਿਉਂਕਿ ਰਾਤ ਰਾਤ ਸੀਗੀ, ਅਸੀਂ ਜ਼ਿੰਮੇਵਾਰੀ 'ਤੇ ਅੱਗੇ ਭੇਜਤਾ। ਫਿਰ ਵਿੱਚ ਸੈਟਰਡੇ ਸੰਡੇ ਆ ਗਿਆ, ਮੋਟਰਸਾਈਕਲ ਵੈਰੀਫਾਈ ਨਹੀਂ ਕਰਾਇਆ ਗਿਆ। ਅੱਜ ਮੈਂ ਉਹਦਾ ਰਿਕਾਰਡ ਕਢਾਇਆ ਗਾ ਮੋਟਰਸਾਈਕਲ ਦਾ, ਜਿਹੜੀ ਨੰਬਰ ਪਲੇਟ ਉਹ 'ਤੇ ਲੱਗੀ ਹੋਈ ਹੈ ਅਸਲ 'ਚ ਉਹਦਾ ਨੰਬਰ ਕੋਈ ਹੋਰ ਹੈ, ਉਹਦਾ ਜਿਹੜੀ ਨੰਬਰ ਪਲੇਟ ਵੀ ਗਲਤ ਲੱਗੀ ਹੋਈ ਹੈ ਅਤੇ ਉਹ ਮੋਟਰਸਾਈਕਲ ਹੁਣ ਐਡਰੈਸ ਵੈਰੀਫਾਈ ਕਰਾਉਣ ਵਾਸਤੇ ਐਡਰੈਸ ਉਹਦਾ ਕਢਵਾਇਆ ਗਾ, ਇੰਜਨ ਚੈਸੀ ਨੰਬਰ 'ਤੇ ਉਹਦਾ ਕੋਈ ਨੰਬਰ ਹੋਰ ਨਿਕਲ ਕੇ ਆਇਆ ਅਤੇ 100% ਉਹ ਮੋਟਰਸਾਈਕਲ ਜੀ ਚੋਰੀ ਦਾ। ਹੁਣ ਜਾਂ ਤਾਂ ਇਹਨਾਂ ਨੂੰ ਵੀ ਪਤਾ ਹੈ ਵੀ ਉਹ ਮੋਟਰਸਾਈਕਲ ਚੋਰੀ ਦਾ, ਉਹ ਤਾਂ ਕਰਕੇ ਸਾਡੇ 'ਤੇ ਪ੍ਰੈਸ਼ਰ ਪਾਉਣ ਦੇ ਮਾਰੇ ਉਹ ਇਹ ਸਭ ਕਰ ਰਹੇ, ਕਿਉਂਕਿ ਮੁੰਡਾ ਸਾਡੇ ਕੋਲ 26 ਨੂੰ ਗਿਆ। ਆਹ ਗੱਲ ਅੱਜ ਸਾਹਮਣੇ ਆ ਰਹੀ ਹੈ ਜੀ, ਕੁੱਟਿਆ ਜੀ ਮੈਡੀਕਲ। ਜਿਹਨਾਂ ਨੇ ਮੈਡੀਕਲ ਕਰਾਉਣਾ ਸੀ ਉਸੇ ਦਿਨ ਹੀ ਉਸੇ ਟਾਈਮ ਹੀ ਲੈ ਕੇ ਜਾ ਕੇ ਕਰਾਉਣਾ ਸੀ, ਜੇ ਇਹਨਾਂ ਨੂੰ ਲੱਗਿਆ ਸੀ ਵੀ ਪੁਲਿਸ ਨੇ ਕੁੱਟਿਆ। ਇੱਥੇ ਕਿਸੇ ਨੇ ਉਹਨੂੰ ਹੱਥ ਵੀ ਨਹੀਂ ਲਾਇਆ। ਅਸੀਂ ਪਾਗਲ ਨਹੀਂ ਹੈਗੇ, ਅਸੀਂ ਕੁੱਟ ਕੇ ਉਹਨੂੰ ਇੱਦਾਂ ਘਰੇ ਭੇਜਾਂਗੇ? ਸਾਨੂੰ ਕਿ ਇਹ ਅਸੀਂ ਉਹਨੂੰ ਉਹਦੇ ਮਦਰ ਫਾਦਰ ਨੂੰ ਬੁਲਾ ਕੇ ਬਕਾਇਦਾ ਲਿਖਤੀ ਉਹਨਾਂ ਦੇ ਸਾਈਨ ਕਰਾ ਕੇ ਸਹੀ ਸਲਾਮਤ ਉਹਨਾਂ ਦੇ ਹਵਾਲੇ ਕੀਤਾ, ਜਦ ਕਿ ਉਹਦੀ ਮਦਰ ਨੇ ਇੱਥੇ ਉਹਨੂੰ ਦੋ ਚਾਰ ਥੱਪੜ ਮਾਰੇ ਆ। ਅਸੀਂ ਉਹਨੂੰ ਰੋਕਿਆ ਵੀ ਹੈ ਵੀ ਇੱਥੇ ਨਹੀਂ ਕੁੱਟਣਾ ਜੀ, ਤੁਸੀਂ ਆਪਣੇ ਬੱਚੇ ਨੂੰ ਘਰੇ ਜਾ ਕੇ ਝਿੜਕਿਓ ਜੇ ਝਿੜਕਣਾ। ਕਹਿੰਦੇ ਤੂੰ ਆਹ ਉਮਰੇ ਹੀ ਸਾਨੂੰ ਇੱਥੇ ਹੁਣ ਥਾਣਿਆਂ ਦੇ ਚੱਕਰ ਕਟਾਉਣ ਲੱਗ ਗਏ। ਉਹਦੀ ਮਾਂ ਨੇ ਉਹਨੂੰ ਝਿੜਕਿਆ ਝੁੜਕਿਆ, ਥੱਪੜ ਵੀ ਮਾਰਿਆ ਉਹਦੀ ਮਾਂ ਨੇ ਉਹਦੇ। ਅਤੇ ਇੱਦਾਂ ਦੀ ਕੋਈ ਗੱਲ ਨਹੀਂ, ਬਿਲਕੁਲ ਝੂਠ ਹੈ। ਹੁਣ ਇਹ ਪ੍ਰੈਸ਼ਰ ਪਾਉਣ ਦੇ ਮਾਰੇ ਸਾਡੇ 'ਤੇ ਕਰਦੇ ਪਏ ਆ, ਹੋ ਸਕਦਾ ਇਹਨਾਂ ਨੂੰ ਪਤਾ ਹੀ ਹੋਵੇ ਮੋਟਰਸਾਈਕਲ ਚੋਰੀ ਦਾ।
ਮੈਮ, ਜਾਂਚ ਕੀਤੀ ਜਾਊਗੀ ਅੱਗੇ ਜਿਹੜੀ ਮੋਟਰਸਾਈਕਲ ਨੂੰ ਲੈ ਕੇ?
ਹਾਂਜੀ, ਬਿਲਕੁਲ ਜੀ, ਮੈਂ ਉਹ ਜਿਹੜਾ ਐਡਰੈਸ ਨਿਕਲ ਕੇ ਆਇਆ ਉਹਨਾਂ ਤੋਂ ਵੈਰੀਫਾਈ ਕਰਾਵਾਂਗੇ ਜੀ ਤੁਹਾਡਾ ਮੋਟਰਸਾਈਕਲ ਕਦੋਂ ਹੋਇਆ ਚੋਰੀ, ਕਿੱਥੋਂ ਹੋਇਆ, ਜੋ ਬਣਦੀ ਕਾਰਵਾਈ ਉਹ ਕੀਤੀ ਜਾਊਗੀ।
ਪੁਲਿਸ ਅਧਿਕਾਰੀ ਮੈਡਮ ਨੇ ਕਿਹਾ ਕਿ ਮੋਟਰਸਾਈਕਲ ਨੂੰ ਕਬਜ਼ੇ ਵਿੱਚ ਲੈ ਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।